ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਖੋਖਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਬਰੀ ਵਾਲਾ ਪੈ ਜਾਂਦੀ ਆ। ਬਾਈ ਦੇ ਦੋਸਤੋ ਘਰੇਲੂ ਪਸ਼ੂ ਆ ਤੇ ਅੱਜ ਦੋਸਤੋ ਇਹਨਾਂ ਦੇ ਵਿੱਚੋਂ ਇੱਕ ਗੱਭਣ ਮੱਝ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਹਾਂਜੀ, ਠੀਕ ਆ ਜੀ।
ਨਾਂ ਦੱਸੀ ਭਰਾ ਆਪਣਾ।
ਨਾਂ ਲਖਵੀਰ ਸਿੰਘ ਜੀ।
ਲਖਵੀਰ ਸਿੰਘ। ਬਾਈ ਲਖਵੀਰ, ਆਪਣਾ ਨੰਬਰ ਵੀ ਦੱਸਿਓ।
62807 ਜੀ 16010, 62807 16010 ਜੀ।
62800 62807 16010।
ਹਾਂ।
ਬਾਈ ਝੋਟੀ ਆਪਣੇ ਘਰ ਦੀ ਆ?
ਹਾਂਜੀ, ਝੋਟੀ ਆਪਣੇ ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਆ ਬਾਈ?
ਦੂਜਾ ਸੂਏ ਵਾਸਤੇ ਸੂਣ ਵਾਲੀ ਹੈ ਜੀ, ਪਹਿਲਾ ਸੂਆ ਆਪਣੇ ਘਰੇ ਚੋਈ ਹੈ ਜੀ।
ਪਹਿਲਾ ਸੂਆ ਘਰੇ ਚੋਈ ਆ ਤੇ ਦੂਜੇ ਸੂਏ ਲਈ ਗੱਭਣ।
ਹਾਂਜੀ,
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਕੱਢੂਗੀ 5 ਦਿਨ ਕੱਢ ਜੀ, 4 ਕੱਢ ਜੇ ਜੀ। ਤਿਆਰ, ਹਾਂਜੀ, ਤਿਆਰੀ 'ਚ ਹੀ ਹੈ ਜੀ।
5-4 ਦਿਨ ਕੱਢਦੀ ਆ। ਠੀਕ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ?
ਪਹਿਲੇ ਸੂਏ ਨੇ ਕੱਢਿਆ ਜੀ 12 ਲੀਟਰ ਦੁੱਧ ਜੀ।
ਪਹਿਲੇ ਸੂਏ 12 ਲੀਟਰ। ਐਤਕੀ ਕਿੰਨਾ ਕੁ ਪਾ ਦੂਗੀ ਬਾਈ?
ਐਤਕੀ ਹੈਗੀ ਆ ਉਮੀਦ ਜੀ 14 ਕੁ ਦੀ।
14 ਲੀਟਰ ਦੇ ਲਗਭਗ ਪਾ ਦੂਗੀ।
ਹਾਂਜੀ ਹਾਂਜੀ,
ਕੋਈ ਸੀਮਨ ਵਗੈਰਾ ਦਾ ਪਤਾ ਹੈ ਬਾਈ ਕਿਹੜਾ ਲੱਗਿਆ ਇਹਦੇ?
ਸੀਮਨ ਦੇ ਸਰਕਾਰੀ ਲੱਗਿਆ ਜੀ।
ਠੀਕ ਆ, ਸਰਕਾਰੀ ਸੀਮਨ ਤੋਂ ਗੱਭਣ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਬਿਲਕੁਲ ਕੁੰਡੀ ਝੋਟੀ ਆ। ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ, ਵੇਖ ਸਕਦੇ ਆ। ਜੈਡ ਬਲੈਕ ਆ, ਪੂਛ ਦੇ ਵਿੱਚ ਥੋੜੇ ਦੋਸਤੋ ਵਾਲ ਜਿਹੜੇ ਆ ਵਾਈਟ ਹੈਗੇ ਆ। ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ ਦੋਸਤੋ। ਹਵਾਨੇ ਦੀ ਜਿਹੜੀ ਜੱਜਮੈਂਟ ਕਰਾ ਦਿੰਨੇ ਆ। ਸੋਹਣਾ ਕੱਦ ਕਾਠ ਆ ਦੋਸਤੋ। ਆਓ ਬਈ ਮਾੜਾ ਅੱਗੇ ਖੜ ਜੀ ਬਈ, ਤੁਰੇ ਨਾ ਮਾੜਾ। ਵੇਖ ਸਕਦੇ ਆ ਦੋਸਤੋ, ਹਵਾਨਾ 2-4 ਦਿਨ ਲੈਂਦੀ ਹੈ ਤੇ ਹੋਰ ਵੀ ਸੋਹਣਾ ਬਣਾ ਜਾਣਾ। ਥਣਾਂ ਦਾ ਸਾਈਜ਼ ਗਿਆ ਦੋਸਤੋ ਸੋਹਣਾ। ਮਗਰਲੇ ਪਾਸੇ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਸੀਂ ਕਰ ਲੈਣੀ ਆ। ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਆ। ਬਾਈਆਂ ਦਾ ਜਦੋਂ ਪਸਮਾ ਕਰਦੀ ਹੈ ਦੋਸਤੋ, ਥਣ ਹੋਰ ਵੀ ਸੋਹਣਾ ਬਣ ਜਾਂਦਾ। ਵੇਖ ਸਕਦੇ ਆ
ਚਵਾਈ ਬਹੁਤ ਸੋਹਣੀ ਗਾਂ ਵਾਲੀ ਲੱਗੀ ਹੈ ਜੀ। ਦੱਸ ਦਿਓ ਬਹੁਤ।
ਦੋਵੇਂ ਪਾਸਿਆਂ ਤੋਂ ਜਿਹੜੀ ਜੱਜਮੈਂਟ ਆ ਤੁਹਾਨੂੰ ਕਰਵਾ ਦਿੰਨੇ ਆ। ਸੋਹਣਾ ਦੋਸਤੋ ਦੋਵੇਂ ਪਾਸਿਆਂ ਤੋਂ ਹਵਾਨਾ ਤੇ ਜੱਜਮੈਂਟ ਤੁਸੀਂ ਲਾ ਲੈਣੀ ਆ। ਅਜੇ ਦੋਸਤੋ ਹਵਾਨੇ ਦੇ ਵਿੱਚ ਢਿੱਲ ਪਈ ਆ, 2-4 ਦਿਨਾਂ ਤਾਈਂ ਹਵਾਨਾ ਇਹਨੇ ਸੋਹਣਾ ਬਣਾ ਜਾਣਾ। ਬਾਕੀ ਦੋਸਤੋ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਆ ਝੋਟੀ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਪੱਧਰ ਪਿੱਠ ਪੁੜੇ ਦੀ ਆ ਦੋਸਤੋ, ਵੇਖ ਸਕਦੇ ਆ। ਖੋਲੇਗਾ ਬਾਈ ਤੋਰ ਕੇ।
ਹਾਂ,
ਸੋਹਣਾ ਦੋਸਤੋ ਹਵਾਨਾ ਬਣਾਇਆ ਹੋਇਆ, ਦੇਖ ਸਕਦੇ ਆ ਪੂਰੇ ਚੌੜੇ ਹਵਾਨੇ ਦੇ ਵਿੱਚ ਆ, ਰਾਜੀ ਪਲੀ ਆ ਦੋਸਤੋ। ਬਾਕੀ ਦੋਸਤੋ ਥੋੜਾ ਜਿਹਾ ਇਧਰੋਂ ਸੂਰਜ ਪੈਂਦਾ, ਦੂਜੇ ਪਾਸੇ ਤੁਹਾਨੂੰ ਤੁਰਦੀ ਵਿਖਾ ਦਿਆਂਗੇ। ਵੇਖ ਸਕਦੇ ਆ ਦੋਸਤੋ, ਪੂਰੀ ਰਾਜੀ ਪਲੀ ਹੈ ਤੇ ਪੂਰਾ ਚੌੜਾ ਹਵਾਨਾ ਦੋਸਤੋ। ਵੇਖ ਸਕਦੇ ਆ ਤੋਰ ਤਾਰ ਵੇਖ ਸਕਦੇ ਆ, ਬਹੁਤ ਸੋਹਣੀ ਤੋਰ ਆ ਦੋਸਤੋ। ਥੋੜਾ ਜਿਹਾ ਤੁਰਨ ਦੇ ਵਿੱਚ ਘਰ ਨੂੰ ਕਾਹਲ ਕਰਦੀ ਹੈ ਦੋਸਤੋ, ਇਸ ਕਰਕੇ ਵੇਖ ਸਕਦੇ ਆ ਦੋਸਤੋ ਬਿਲਕੁਲ ਕੁੰਡੇ ਸਿੰਗ ਆ ਤੇ ਪਤਲੀ ਬੂਥੀ ਹੈ ਦੋਸਤੋ। ਤੇ ਰੇਟ ਆ ਜਿਹੜਾ ਬਾਈ ਤੋਂ ਆਪਾਂ ਪੁੱਛਦੇ ਆ। ਹਾਂਜੀ ਬਾਈ, ਕੀ ਰੇਟ ਕਰਾਂਗੇ?
ਰੇਟ ਇਹਦਾ ਜੀ 1.5 ਲੱਖ ਰੁਪਏ ਮੰਗਦੇ।
1.5 ਲੱਖ ਮਾਣ ਤਾਨ ਹੋ ਜੂਗੀ?
ਹਾਂਜੀ, ਮਾਣ ਤਾਨ ਕਰਦੇ ਹਾਂ।
ਲਓ ਵੀ ਸੱਜਣੋ, 1.5 ਲੱਖ ਰੁਪਈਆ ਬਾਈ ਨੇ ਡਿਮਾਂਡ ਕੀਤੀ ਆ ਤੇ ਮਾਣ ਤਾਨ ਤੁਹਾਡਾ ਜਿਹੜਾ ਇਹਦੇ ਵਿੱਚੋਂ ਹੋ ਜਾਣਾ ਦੋਸਤੋ। ਬਾਕੀ ਦੋਸਤੋ ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ ਜੇ ਕੋਈ ਵੀਰ ਘਰੇ ਰੱਖਣ ਨੂੰ ਜਾਂਦਾ। ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ। 1.5 ਲੱਖ ਦੇ ਵਿੱਚੋਂ ਦੋਸਤੋ ਮਾਣ ਤਾਨ ਤੁਹਾਡਾ ਹੋ ਜਾਣਾ। ਬਾਕੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਬਾਈ ਦਾ ਨੰਬਰ ਆ ਜਿਹੜਾ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੌਦਾ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।